ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Fazilka ਚੌਵੀ ਨਾਲ। ਅੱਜ ਪਿੰਡ ਯਾਰਾ ਰਾਮ ਸਿੰਘ ਵਾਲਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਾਕਾ ਬਰਾੜ ਜੀ ਪਹੁੰਚਿਆ। ਉਹਨਾਂ ਦੇ ਨਾਲ ਹਲਕਾ ਵਿਧਾਇਕ ਗੋਲਡੀ ਕੰਬੋਜ ਜੀ। ਪਿੰਡ ਯਾਰਾ ਰਾਮ ਸਿੰਘ ਵਾਲਾ ਤੋਂ ਬਹੁਤ ਭਾਰੀ ਇਕੱਠ ਹੋਇਆ, ਜਿਹਦੇ ਤੁਸੀਂ ਤਸਵੀਰਾਂ ਵਿੱਚ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Fazilka ਚੌਵੀ। ਅੱਜ ਜਲਾਲਾਬਾਦ ਪੱਛਮੀ ਦੇ ਸਰਹੱਦੀ ਪਿੰਡਾਂ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਾਕਾ ਬਰਾੜ ਵੱਲੋਂ ਤੂਫਾਨੀ ਦੌਰਾ ਕੀਤਾ ਗਿਆ। ਉਸ ਦੇ ਨਾਲ ਹਲਕਾ ਵਿਧਾਇਕ ਗੋਲਡੀ ਕੰਬੋਜ, ਨਾਲ ਸੀਨੀਅਰ ਲੀਡਰਸ਼ਿਪ ਹਾਜ਼ਰ ਸੀ। ਆਮ ਆਦਮੀ ਪਾਰਟੀ ਨੂੰ ਉਸ ਵੇਲੇ ਵੱਡਾ ਬਲ ਮਿਲਿਆ ਜਦੋਂ ਗਰੀਬਾ ਸਾਂਦੜ ਦੀ ਸਮੁੱਚੀ ਪੰਚਾਇਤ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਸ਼ਾਮਲ ਕਰਾਉਣ ਲਈ ਹਲਕਾ ਵਿਧਾਇਕ ਗੋਲਡੀ ਕੰਬੋਜ ਜੀ।
ਬੇਨਤੀਆਂ ਕਰਦੇ ਹੋਏ ਦੋ ਨਾਅਰੇ ਲਾਵਾਂਗੇ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਇਹ ਮੋਟਰਾਂ ਚੱਲਦੀਆਂ, ਪੱਖੇ ਵੀ ਚੱਲਦੇ, ਨਾਅਰਾ ਨਹੀਂ ਲਾਉਂਦੇ। ਪੱਖੇ ਵੀ ਫ੍ਰੀ ਚੱਲਦੇ ਆ, ਮੋਟਰਾਂ ਵੀ ਫ੍ਰੀ ਚੱਲਦੀਆਂ। ਹਰ ਨੌਕਰੀਆਂ ਕਿ ਬਿਨਾਂ ਪੈਸਿਆਂ ਤੋਂ ਦਿੱਤੀਆਂ ਗਰੀਬ ਪਰਿਵਾਰਾਂ ਨੂੰ, ਤਿੰਨ ਹਜ਼ਾਰ ਨੌਕਰੀ ਦਿੱਤੀ ਗਰੀਬ ਪਰਿਵਾਰਾਂ ਨੂੰ। ਨਾਅਰਾ
ਉੱਚੀ ਨਾ ਬੋਲ ਬੋਲ। ਹੋ ਗਈ ਹੈ। ਖੇਤਾਂ ਦੀ ਲਾਈਟ ਆਉਣ ਲੱਗੀ, ਕੋਈ ਲਾਂਭਾ ਤਾਂ ਨਹੀਂ? ਆ ਸਿਵਲ ਹਸਪਤਾਲ ਹੈ ਜਲਾਲਾਬਾਦ ਵਾਲੇ ਦਾ, ਉੱਥੇ ਇਲਾਜ ਫ੍ਰੀ ਹੋਣ ਲੱਗਿਆ ਕਿ ਨਹੀਂ ਹੋਣ ਲੱਗਿਆ ਹੈ? ਦਵਾਈ ਮਿਲਣ ਲੱਗੀ ਫ੍ਰੀ? ਆ ਸਕੂਲ ਵੇਖ ਲਓ, ਸਕੂਲ ਅਪਗ੍ਰੇਡ ਹੋਣ ਲੱਗ ਗਏ। ਨੌਕਰੀ ਕਿੰਨੀਆਂ ਮਿਲੀਆਂ ਪਿੰਡ 'ਚ, ਦੱਸਿਓ ਮਾੜਾ ਜਿਹਾ। ਤਰਤਾਲੀ ਹਜ਼ਾਰ ਨੌਕਰੀਆਂ ਮਿਲੀਆਂ ਪੰਜਾਬ 'ਚ, ਜਿਹਦੇ ਵਿੱਚ ਚੌਵੀ ਹਜ਼ਾਰ ਨੌਕਰੀਆਂ ਸਾਡੇ ਗਰੀਬ ਪਰਿਵਾਰਾਂ ਦੀਆਂ। ਸੋ ਮੇਰੀ ਤਾਂ ਬੇਨਤੀ ਹੈ ਵੀ ਪਹਿਲਾਂ ਵਾਲੇ ਐਮਪੀ ਨੇ ਕਦੇ ਅੱਜ ਤੱਕ ਕਦੇ ਲੋਕ ਸਭਾ 'ਚ ਆਵਾਜ਼ ਵੀ ਨਹੀਂ ਚੱਕੀ ਹੋਣੀ। ਸਾਡੇ ਗਰੀਬਾਂ ਦੇ ਮਕਾਨ ਦਿੱਲੀ ਸਰਕਾਰ ਤੋਂ ਹੋ ਗਏ ਹੈ। ਕਦੇ ਸੁਣਿਆ ਕੋਈ ਐਮਪੀ, ਚਾਹੇ ਜੋਰਾ ਸਿੰਘ ਮਾਨ ਰਿਹਾ ਹੋਵੇ, ਚਾਹੇ ਸ਼ੇਰ ਸਿੰਘ ਘੁਬਾਇਆ ਰਹੇ ਹੋਣ, ਚਾਹੇ ਸੁਖਬੀਰ ਬਾਦਲ ਰਿਹਾ ਹੋਵੇ, ਬਈ ਕਦੇ ਗਰੀਬਾਂ ਦੇ ਮਕਾਨਾਂ ਦੀ ਗੱਲ ਉੱਥੇ ਕੀਤੀ ਹੋਵੇ? ਕੌਣ ਵੀਰ? ਸੋ ਤਕੜੇ ਹੋ ਗਏ। ਆਉਣ ਵਾਲੀ ਇੱਕ ਤਰੀਕ ਨੂੰ ਆਮ ਆਦਮੀ ਪਾਰਟੀ ਦੀ ਐਮਪੀ ਨੂੰ ਵੋਟਾਂ ਪਾਉਣੀਆਂ। ਸਾਡੇ ਬਹੁਤ ਹੀ ਸਤਿਕਾਰਯੋਗ ਜਗਦੀਪ ਸਿੰਘ ਕਾਕਾ ਬਰਾੜ ਜੀ, ਇਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰਨਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਹੱਥ ਖੜੇ ਕਰਕੇ ਇਨਕਲਾਬ, ਆਮ ਆਦਮੀ ਪਾਰਟੀ, ਇਨਕਲਾਬ, ਆਮ ਆਦਮੀ ਪਾਰਟੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਿੰਨੇ ਪਰਿਵਾਰ ਹੋਏ ਆਮ ਆਦਮੀ ਪਾਰਟੀ ਸ਼ਾਮਲ?
ਪੰਦਰਾਂ ਦੇ ਕਰੀਬ ਪਰਿਵਾਰ ਜਿਹੜੇ ਸ਼ਾਮਲ ਹੋਏ।
ਸਰ, ਮੌਜੂਦਾ ਸਰਪੰਚ ਹੀ ਹੋਏ ਆ ਇੱਥੋਂ ਦੇ?
ਮੌਜੂਦਾ ਸਰਪੰਚ ਵੀ ਹੋਏ ਆ, ਮੈਂਬਰ ਸਾਹਿਬਾਨ ਵੀ ਹੋਏ ਆ ਤੇ ਬ- ਮੋਹਤਬਰ ਆਦਮੀ ਹੋਏ ਆ।
ਸਰ, ਬਾਰਡਰ ਪੱਟੀ ਤੋਂ ਕਿਵੇਂ ਹੁੰਗਾਰਾ ਮਿਲ ਰਿਹਾ?
ਬਹੁਤ ਭਰਵਾਂ ਹੁੰਗਾਰਾ ਮਿਲਿਆ ਜੀ। ਸਵੇਰ ਤੋਂ ਚੱਲ ਰਹੇ ਹਾਂ ਬਾਰਡਰ ਪਿੱਛੇ, ਬਹੁਤ ਪਿਆਰ ਮਿਲ ਰਿਹਾ। ਇਸੇ ਕਰਕੇ ਅਸੀਂ ਤਿੰਨ ਘੰਟੇ ਲੇਟ ਚੱਲ ਰਹੇ ਹਾਂ ਆਪਦੇ ਪ੍ਰੋਗਰਾਮ।
ਸਰਪੰਚ ਸਾਹਿਬ, ਇੱਥੋਂ ਕਿੰਨੇ ਪਰਿਵਾਰ ਹੋਏ ਆ ਸ਼ਾਮਲ?
ਇਹ ਮੌਜੂਦਾ ਜਿਹੜੀ ਪੰਚਾਇਤ ਆ ਸਾਰੀ ਜੀ, ਮੇਰੇ ਮੈਂਬਰ ਸਾਹਿਬਾਨ, ਮੈਂ ਖੁਦ ਜੀ, ਨਾਲ ਹੋਰ ਮੇਰੇ ਮੋਹਤਬਰ ਪਰਿਵਾਰ ਦਸ ਪੰਦਰਾਂ ਪਰਿਵਾਰ ਜਿਹੜੇ ਆ ਜੀ, ਇਹ ਅਕਾਲੀ ਦਲ ਨੂੰ ਛੱਡ ਕੇ ਤੇ ਆਮ ਪਾਰਟੀ 'ਚ ਸ਼ਾਮਲ ਹੋਏ ਆ ਜੀ। ਹਾਂਜੀ, ਆਮ ਪਾਰਟੀ ਦੀ ਜਿਹੜੀਆਂ ਚੰਗੀਆਂ ਨੀਤੀਆਂ, ਚੰਗੇ ਕੰਮ, ਜਿਹੜਾ ਪਰਚਿਆਂ ਤੋਂ ਉੱਠ ਕੇ ਬ- ਬਹੁਤ ਵਧੀਆ ਇਹਨਾਂ ਦੇ ਕੰਮ ਨੇ, ਉਹਨਾਂ ਤੋਂ ਅਸੀਂ ਖੁਸ਼ ਹੋ ਕੇ ਜਿਹੜੀ ਪੰਚਾਇਤ ਨੇ ਫੈਸਲਾ ਲਿਆ ਵੀ ਅਸੀਂ ਇਹਨਾਂ ਨੂੰ ਆਮ ਪਾਰਟੀ ਦੀ ਮਦਦ ਕਰਾਂਗੇ ਤੇ ਆਪਦੇ ਪਿੰਡ ਚੋਂ ਵੱਧ ਤੋਂ ਵੱਧ ਇਹਨਾਂ ਨੂੰ ਵੋਟ ਦੇ ਕੇ ਇੱਥੇ ਆਪਦੇ ਪਿੰਡ ਚੋਂ ਲੀਡ ਦਵਾਵਾਂਗੇ।